ਬੜੀ ਸ਼ੁਭ ਸ਼ਬਦਾਂ ਦੀ ਬੇਨਤੀ ਕਰਦਾ ਹੈ। ਗੁਰਮੁਖੋ, ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ। ਸੋ ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ, ਸਮੇਂ ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਗੁਰੂਆਂ, ਅਵਤਾਰਾਂ, ਪੈਗੰਬਰਾਂ, ਭਗਤਾਂ ਤੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਉਹ ਪਰਮਾਤਮਾ, ਉਹ Nehklank ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ ਢਾਈ ਸੌ ਸਾਲ ਪੂਰੇ ਹੋਣ ਤੇ ਮੁਹੰਮਦ ਸਾਹਿਬ ਦੀ ਚੌਦ੍ਹਵੀਂ ਸਦੀ ਤੇ ਉਹ ਪਰਮਾਤਮਾ Nehklank ਪ੍ਰਗਟ ਹੋ ਚੁੱਕਾ ਹੈ। ਕਿਸ ਦਾ ਪ੍ਰਗਟਾਵਾ ਹੋਇਆ ਹੈ? ਜਿਸ ਦੇ ਹੁਕਮ ਵਿੱਚ ਗੁਰੂ, ਅਵਤਾਰ, ਪੀਰ, ਪੈਗੰਬਰ ਇਸ ਮਾਤ ਲੋਕ ਦੀ ਧਰਤੀ ਉੱਤੇ ਆਉਂਦੇ ਰਹੇ। ਸੋ ਆਓ ਸਭ ਤੋਂ ਪਹਿਲਾਂ ਉਹਦੇ ਪ੍ਰਗਟਾਵੇ ਦਾ ਸੰਦੇਸ਼ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਸੁਣੀਏ, ਦਸਵੇਂ ਪਾਤਸ਼ਾਹ ਦਾ ਸੁਣੀਏ। ਗੋਬਿੰਦ ਕਹੇ ਬੋਲ, ਏਕਾ ਬੇਨਤੀ ਰਿਆ ਸੁਨਾਈਆ, ਪਿਤਾ ਪੂਤ ਸੰਗ ਵਸੇ ਕੋਲ, ਤੇਰੀ ਵੱਡੀ ਨਾ ਕੋਈ ਵਡਿਆਈਆ। ਕੀ ਕਹਿੰਦੇ ਨੇ ਸਾਹਿਬ ਦਸਵੇਂ ਪਾਤਸ਼ਾਹ? ਧਿਆਨ ਦਿਓ। ਗੋਬਿੰਦ ਕਹੇ ਬੋਲ, ਏਕਾ ਬੇਨਤੀ ਰਿਆ ਸੁਨਾਈਆ, ਪਿਤਾ ਪੂਤ ਸੰਗ ਵਸੇ ਕੋਲ, ਤੇਰੀ ਵੱਡੀ ਨਾ ਕੋਈ ਵਡਿਆਈਆ। ਮੈਂ ਕਲਯੁਗ ਅੰਤ ਵਜਾ ਕੇ ਆਇਆ ਢੋਲ। ਕੀ ਕਹਿੰਦੇ ਦਸਵੇਂ ਪਾਤਸ਼ਾਹ? ਕਿ ਮੈਂ ਤੇ ਕਲਯੁਗ ਦੇ ਅਖੀਰ ਤੇ ਇਸ ਮਾਤ ਲੋਕ ਦੀ ਧਰਤੀ ਉੱਤੇ ਢੋਲ ਵਜਾ ਕੇ ਗਿਆ। ਢੋਲ ਕਿਹੜਾ ਵੱਜਾ? ਧਿਆਨ ਦਿਓ। ਮੈਂ ਕਲਯੁਗ ਅੰਤ ਵਜਾ ਕੇ ਆਇਆ ਢੋਲ, ਮੇਰਾ ਆਉਣਾ ਸੱਚਾ ਮਾਹੀਆ। ਕੌਣ? ਮੇਰਾ ਸੱਚਾ ਸੁੱਚਾ ਮਾਹੀ ਜਿਹੜਾ ਉਹਨੇ ਮਾਤ ਲੋਕ ਦੇ ਉੱਤੇ ਆਉਣਾ ਹੈ। ਆਉਣਾ ਸੱਚਾ ਮਾਹੀਆ, ਜਿਸ ਤੋਲਣਾ ਪੂਰਾ ਤੋਲ, ਨਾਨਕ ਕੰਡਾ ਹੱਥ ਵਿਠਾਈਆ। ਨਾਨਕ ਕੰਡਾ ਹੱਥ ਵਿਠਾਈਆ, ਆਦਿ ਜੁਗਾਦ ਰਹੇ ਅਡੋਲ, ਡੁੱਲ ਕਦੇ ਨਾ ਜਾਈਆ, ਜੋ ਨੀਹਾਂ ਥੱਲੇ ਰੱਖ ਕੇ ਆਇਆ ਲਾਲ ਅਨਮੋਲ। ਧਿਆਨ ਦਿਓ ਗੁਰਮੁਖੋ, ਕੀ ਬਚਨ ਆ ਰਿਹਾ ਹੈ? ਕਿਸ ਦਾ ਬਚਨ ਆ ਰਿਹਾ ਹੈ? ਦਸਵੇਂ ਪਾਤਸ਼ਾਹ ਦਾ। ਜੋ ਨੀਹਾਂ ਥੱਲੇ ਰੱਖ ਕੇ ਆਇਆ ਲਾਲ ਅਨਮੋਲ, ਆਪਣੀ ਸੇਵ ਕਮਾਈ ਆ। ਜਿਸ ਦੇ ਅਸੀਂ ਕਰਦੇ ਰਹੇ ਘੋਲ, ਦੀਨ ਮਜ਼ਹਬ ਪਈ ਲੜਾਈ ਆ, ਉਹ ਮੇਰਾ ਸਾਹਿਬ ਸਦਾ ਅਨਭੋਲ। ਕੌਣ ਕਹਿ ਰਿਹਾ ਹੈ? ਗੋਬਿੰਦ ਕਹਿ ਰਿਹਾ, ਦਸਵੇਂ ਪਾਤਸ਼ਾਹ ਕਹਿ ਰਹੇ ਨੇ। ਉਹ ਮੇਰਾ ਉਹ ਮੇਰਾ ਸਾਹਿਬ ਸਦਾ ਅਨਭੋਲ, ਅਨਭੁੱਲੜੀ ਧਾਰ ਚਲਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੋਬਿੰਦ ਮੰਗੇ ਏਕਾ ਵਰ। ਕੀ ਵਰ ਮੰਗਦਾ ਸਾਹਿਬ ਦਸਵੇਂ ਪਾਤਸ਼ਾਹ? ਗੋਬਿੰਦ ਮੰਗੇ ਏਕਾ ਵਰ, ਮੇਰਾ ਪਿਆਰ ਨਾ ਤੇਰੀ ਕੋਈ ਚਤੁਰਾਈ ਆ। ਗੋਬਿੰਦ ਕਹੇ ਮੰਨ ਲੈ ਕਹਿਣਾ, ਸੰਗਤ ਸਿੰਘ ਸਮਝਾਈ ਆ। ਪੰਜ ਤੱਤ ਗੁਰੂ ਕੋਈ ਮਾਤ ਨਹੀਂ ਰਹਿਣਾ, ਕਲਯੁਗ ਅੰਤ ਕਰੇ ਸਫਾਈ ਆ। ਪੁਰਖ ਅਕਾਲ ਵੇਖਣਾ ਨੈਣਾ, ਨੇਤਰ ਲੋਚਨ ਦਰਸ਼ਨ ਪਾਈ ਆ। ਸੋ ਇਹ ਦਸਵੇਂ ਪਾਤਸ਼ਾਹ ਵਾਅਦਾ ਕਰਕੇ ਗਏ ਨੇ ਕਿ ਅਕਾਲ ਪੁਰਖ ਮਾਤ ਲੋਕ ਦੇ ਉੱਤੇ ਆਵੇਗਾ, ਸੰਸਾਰ ਇਹਨਾਂ ਅੱਖਾਂ ਨਾਲ ਦਰਸ਼ਨ ਕਰੇਗਾ। ਵੇਖਣਾ ਨੈਣਾ, ਕਲਯੁਗ ਅੰਤ ਕਰੇ ਸਫਾਈਆ, ਪੁਰਖ ਅਕਾਲ ਵੇਖਣਾ ਨੈਣਾ, ਲੋਚਨ ਦਰਸ਼ਨ ਪਾਈਆ। ਆਦਿ ਜੁਗਾਦਿ ਜਿਸ ਨੇ ਸੱਚੇ ਤਖਤ ਬਹਿਣਾ, ਆਦ ਤੇ ਜੁਗਾਦ ਜਿਸ ਨੇ ਸੱਚੇ ਤਖਤ ਬਹਿਣਾ, ਨਾ ਮਰੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਰੀਤੀ ਤੈਨੂੰ ਰਿਹਾ ਸਮਝਾਈਆ। ਕਿਨ ਕਿਹਾ? ਦਸਵੇਂ ਪਾਤਸ਼ਾਹ ਨੇ ਸੰਗਤ ਸਿੰਘ ਨੂੰ, ਆਪਣੀ ਰੀਤੀ ਤੈਨੂੰ ਰਿਹਾ ਸਮਝਾਈਆ। ਜਿਹਦੇ ਆਦਿ ਜੁਗਾਦ ਸਿਰ ਤੇ ਝੁਲਦਾ ਚੌਰ, ਸੋ ਸਾਹਿਬ ਸੁਆਮੀ ਲਸਾਨੀ ਇੱਕੋ ਇੱਕ ਖੁਆਈਆ। ਨਾਨਕ ਗੋਬਿੰਦ ਕਿਹਾ, ਕੀ ਕਹਿ ਗਏ ਨੇ ਸਾਹਿਬ ਦਸਵੇਂ ਪਾਤਸ਼ਾਹ ਗੁਰੂ ਨਾਨਕ ਦੇਵ ਜੀ? ਨਾਨਕ ਗੋਬਿੰਦ ਕਿਹਾ ਕਲ ਕਲਕੀ ਜਾਏ ਬੌੜ, Nehklank ਆਪਣਾ ਨਾਮ ਰਖਾਈਆ। ਸੋ ਸੁਣ ਹੀ ਰਹੇ ਹੋ ਕਿ Nehklank ਦਾ ਪ੍ਰਗਟਾਵਾ ਹੋ ਚੁੱਕਾ ਹੈ। Nehklank ਆਪਣਾ ਨਾਮ ਰਖਾਈਆ, ਜਿਹਦੇ ਹੱਥ ਵਿੱਚ ਲੱਖ ਚੁਰਾਸੀ ਡੋਰ, ਵਿਸ਼ਨੂੰ ਬ੍ਰਹਮਾ ਹੁਕਮੇ ਵਿੱਚ ਭਵਾਈਆ। ਗੁਰ ਅਵਤਾਰ ਪੀਰ ਪੈਗੰਬਰ ਸਾਰੇ ਉਸਦੇ ਅੱਗੇ ਖੜੇ ਹੱਥ ਜੋੜ। ਸਾਰੇ ਜਣੇ ਗੁਰੂ ਅਵਤਾਰ ਪੀਰ ਪੈਗੰਬਰ ਵੀ ਉਹਦੇ ਅੱਗੇ ਹੱਥ ਖੜੇ ਜੋੜ ਬੈਠੇ ਨੇ। ਸੋ ਉਹਦਾ ਪ੍ਰਗਟਾਵਾ ਹੋਇਆ ਇਸ ਮਾਤ ਲੋਕ ਦੀ ਧਰਤੀ ਉੱਤੇ।
ਖੜੇ ਹੱਥ ਜੋੜ ਨਮੋ ਨਮੋ ਸਜਦਾ ਸੀਸ ਝੁਕਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਮੁਹੰਮਦ ਕਹੇ ਮੇਰੇ ਖੁਦਾ। ਮੁਹੰਮਦ ਸਾਹਿਬ ਕੀ ਕਹਿੰਦਾ ਹੈ? ਉਸ ਪਰਮਾਤਮਾ Nehklank ਜਿਹਦਾ ਪ੍ਰਗਟਾਵਾ ਹੋਇਆ ਹੈ। ਮੁਹੰਮਦ ਕਹੇ ਮੇਰੇ ਖੁਦਾ, ਕੁਛ ਯਾਦ ਕਰ ਕੌਲ, ਕਵਲ ਦਿਆਂ ਜਨਾਈਆ, ਤੇਰਾ ਵਾਅਦਾ। ਕੀ ਕਹਿੰਦਾ ਮੁਹੰਮਦ ਸਾਹਿਬ? ਤੇਰਾ ਵਾਅਦਾ ਮੇਰੇ ਨਾਲ, ਤੂੰ ਮੇਰੇ ਨਾਲ ਵਾਅਦਾ ਕੀਤਾ ਹੈ। ਤੇਰਾ ਵਾਅਦਾ ਜਿਸ ਵੇਲੇ ਆਵਾਂ ਉੱਪਰ ਧੌਲ, ਤੇਰਾ ਵਾਅਦਾ ਜਿਸ ਵੇਲੇ ਆਵਾਂ ਉੱਪਰ ਧੌਲ, ਧਰਨੀ ਉੱਤੇ ਫੇਰਾ ਪਾਈਆ, ਸ੍ਰਿਸ਼ਟੀ ਨਾਲ ਮਾਰਾਂ ਰੌਲ, ਸਾਰੀ ਸ੍ਰਿਸ਼ਟੀ ਦੇ ਨਾਲ ਰੌਲ ਮਾਰਾਂਗਾ, ਮਾਰਾਂ ਰੌਲ, ਭੁਲੇਖੇ ਵਿੱਚ ਖੁਦਾਈਆ, ਉਹਨਾਂ ਵਸਾਂ ਕੋਲ ਜੋ ਅੰਤਰ ਮੇਰਾ ਕਲਮਾ ਗਾਈਆ। ਮੁਹੰਮਦ ਕਹੇ ਯਾਦ ਕਰ। ਕੀ ਯਾਦ ਕਰ? ਮੁਹੰਮਦ ਕਹੇ ਯਾਦ ਕਰ, ਮੈਂ ਉਸ ਵੇਲੇ ਮਹਿੰਦੀ ਦਿੱਤੀ ਸੀ ਘੋਲ, ਮਖੌਲ ਨਾਲ ਤੇਰੇ ਹੱਥਾਂ ਦਿੱਤੀ ਲਗਾਈਆ, ਤੂੰ ਉਸ ਵੇਲੇ ਮੇਰੇ ਅੰਦਰ ਵਜਾ ਦਿੱਤਾ ਢੋਲ। ਮੁਹੰਮਦ ਸਾਹਿਬ ਕਹਿ ਰਿਹਾ ਕਿ ਜਦੋਂ ਮੈਂ ਤੇਰੇ ਹੱਥਾਂ ਨੂੰ ਮਹਿੰਦੀ ਲਾਈ ਤੇ ਤੂੰ ਮੈਨੂੰ ਅੰਦਰੋਂ ਸੋਝੀ ਦੇ ਦਿੱਤੀ ਆਪਣੀ, ਢੋਲ ਵਜਾ ਦਿੱਤਾ, ਵਜਾ ਦਿੱਤਾ ਢੋਲ, ਡੰਕਾ ਇੱਕ ਖੜਕਾਈਆ, ਅੰਦਰ ਵੜ ਕੇ ਪਿਓ ਬੋਲ, ਹੋਕਾ ਹੱਕ ਸੁਣਾਈਆ, ਸੰਦੇਸ਼ਾ ਦਿੱਤਾ ਅਨਮੋਲ, ਫਰਮਾਨਾ ਧੁਰ ਦਰਗਾਹੀਆ। ਮੁਹੰਮਦ ਕੀ ਸੰਦੇਸ਼ਾ ਦਿੱਤਾ ਉਸ ਟਾਈਮ ਤੇ ਮੁਹੰਮਦ ਸਾਹਿਬ ਨੂੰ ਉਸ ਪਰਮਾਤਮਾ Nehklank ਨੇ? ਮੁਹੰਮਦ ਜਿਸ ਵੇਲੇ ਭਗਤਾਂ ਸੂਫੀਆਂ ਦੇ ਆਇਆ ਕੋਲ, ਦੂਰ ਦੁਰਾਡਾ ਪੰਧ ਮੁਕਾਈਆ, ਸਤ ਸੱਚ ਦਾ ਤੋਲਾਂ ਤੋਲ, ਕੰਡਾ ਤੇਰੇ ਹੱਥ ਉਠਾਈਆ, ਧਰਮ ਦੁਆਰਾ ਦੇਵਾਂ ਖੋਲ, ਖਾਲਕ ਖਲਕ ਇੱਕ ਰੰਗ ਵਿਖਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਜਿਸ ਵੇਲੇ ਹੋਵੇ ਹੌਲਾ ਭਾਰ, ਧਰਨੀ ਚਰਨ ਧਿਆਨ ਲਗਾਈਆ। ਕੀ ਕਹਿੰਦੀ ਹੈ ਧਰਨੀ? ਸੋ ਗੁਰਮੁਖੋ, ਵੇਦ ਵਿਆਸ ਨੇ ਵੀ ਪੇਸ਼ੀਨਗੋਈ ਦਿੱਤੀ ਕਿ ਜਦੋਂ Nehklank ਪਰਮਾਤਮਾ ਮਾਤ ਲੋਕ ਦੀ ਧਰਤੀ ਉੱਤੇ ਪ੍ਰਗਟ ਹੋਇਆ ਤੇ ਧਰਨੀ ਬੋਲੇਗੀ। ਧਿਆਨ ਦਿਓ, ਧਰਨੀ ਬੋਲਦੀ ਹੈ ਭਈ। ਕੀ ਕਹਿੰਦੀ ਹੈ ਧਰਨੀ? ਜਿਸ ਵੇਲੇ ਹੋਵੇ ਹੌਲਾ ਭਾਰ, ਧਰਨੀ ਚਰਨ ਧਿਆਨ ਲਗਾਈਆ, ਮੈਂ ਸੁਣਦੀ ਰਹੀ ਤੂੰ ਗੋਬਿੰਦ ਨਾਲ ਕਰਿਆ ਇਕਰਾਰ। ਕੀ ਕਹਿੰਦੀ ਹੈ ਧਰਨੀ? ਕਿ ਤੂੰ ਸਾਹਿਬ ਦਸਵੇਂ ਪਾਤਸ਼ਾਹ ਦੇ ਨਾਲ ਇੱਕ ਇਕਰਾਰ ਕੀਤਾ ਹੈ, ਕੌਲ ਕੀਤਾ ਹੈ। ਗੋਬਿੰਦ ਨਾਲ ਕਰਿਆ ਇਕਰਾਰ, ਨਿਰਗੁਣ ਆਪਣੀ ਗੰਢ ਪਵਾਈ ਆ। ਨਾਨਕ ਸਤਿਗੁਰੂ ਕਹਿ ਕੇ ਗਿਆ, ਮਹਾਬਲੀ ਉਤਰੇ ਅਵਤਾਰ। ਮਾਤ ਪਿਤ ਨਾ ਕੋਈ ਬਣਾਈਆ, ਮੁਹੰਮਦ ਕਹਿ ਕੇ ਗਿਆ ਆਵੇ ਇਮਾਮ ਯਾਰ। ਯਾਰੀ ਯਾਰਾਂ ਨਾਲ ਨਿਭਾਈਆ। ਈਸਾ ਕਹੇ ਮੇਰਾ, ਈਸਾ ਕਹੇ ਮੇਰਾ ਪਿਤਾ ਫੇਰਾ ਮਾਰੇ ਪਰਵਰਦਗਾਰ, ਬੇਪਰਵਾਹ ਸੱਚਾ ਸ਼ਹਿਨਸ਼ਾਹੀਆ। ਮੂਸਾ ਕਹੇ ਜਿਸ ਦਾ ਜਲਵਾ ਤੱਕ ਕੇ ਡਿੱਗਾ ਮੂੰਹ ਦੇ ਭਾਰ, ਅੰਤ ਫੜ ਅੰਤ ਫੜ ਕੇ ਬਾਹੋਂ ਲਏ ਬਿਠਾਈਆ। ਵੇਦ ਵਿਆਸ ਲਿਖ ਕੇ ਗਿਆ ਅਪਾਰ। ਪੂਤ ਸਪੁੱਤਰਾ ਬ੍ਰਾਹਮਣ ਗੌਰਾ, ਉੱਚਾ ਟਿੱਲਾ ਪਰਬਤ ਦੇ ਸੁਹਾਈਆ। ਪੁਰਖ ਅਕਾਲ ਕਹੇ, ਅਕਾਲ ਪੁਰਖ ਕੀ ਕਹਿੰਦਾ ਹੈ? ਪੁਰਖ ਅਕਾਲ ਕਹੇ ਦੀਨ ਦਿਆਲ, ਕਹੇ ਮੇਰੀ ਕਿਸੇ ਨਾ ਪਾਈ ਸਾਰ। ਥੋੜੇ ਥੋੜੇ ਇਸ਼ਾਰੇ ਗਿਆ ਜਨਾਈਆ। ਕਲਯੁਗ ਅੰਤ ਇੱਕ ਇਕੱਲਾ, ਕਲਯੁਗ ਅੰਤ ਇੱਕ ਇਕੱਲਾ, ਆਵੇ ਆਪਣੀ ਵਾਰ। ਵਾਰਤਾ ਸਭ ਦੀ ਵੇਖ ਵਿਖਾਈਆ। ਗੋਬਿੰਦ ਦਾ ਮਿਸ਼ਨ ਬੜਾ ਸੁਖਾਲਾ, ਬੜਾ ਸੌਖਾ ਜਿਹਾ ਦਸਵੇਂ ਪਾਤਸ਼ਾਹ ਦਾ ਮਿਸ਼ਨ। ਕੀ ਕਹਿੰਦੇ ਦਸਵੇਂ ਪਾਤਸ਼ਾਹ? ਗੋਬਿੰਦ ਦਾ ਮਿਸ਼ਨ ਬੜਾ ਸੁਖਾਲਾ, ਸਭ ਨੂੰ ਗਿਆ ਜਨਾਈਆ। ਜਗਿਆਸੂਓ ਇੱਕੋ ਮੰਨ ਲੋ ਪੁਰਖ ਅਕਾਲ ਇਕੱਲਾ, ਦੂਜੇ ਸਤਿਗੁਰ ਦੀ ਲੋੜ ਰਹੇ ਨਾ ਜਾਂ ਰਾਈਆ। ਜੋ ਵਸੇ ਜਲਾਂ ਥਲਾਂ ਮਹਿਲ ਆਪਣਾ ਖੇਲ ਖਲਾਈਆ। ਜੋਤੀ ਧਾਰ ਸਭ ਦੇ ਅੰਦਰ ਰਲਾ, ਜੋਤੀ ਜਾਤਾ ਡਗਮਗਾਈਆ। ਸ਼ਬਦ ਸੰਦੇਸ਼ਾ ਧੁਰ ਦਰਗਾਹੋਂ ਰਿਆ ਘੱਲਾ, ਬਿਨ ਰਸਨਾ ਜਿਹਵਾ ਢੋਲਾ ਗਾਈਆ। ਉਸ ਨੂੰ ਮੁਹੰਮਦ ਕਹੇ ਅੱਲਾ, ਆਲਮੀਨ ਨੂਰ ਇਲਾਹੀਆ। ਉਹ ਨੂਰ ਨੂਰਾਨਾ ਸ਼ਾਹ ਸੁਲਤਾਨਾ, ਆਪਣੇ ਪ੍ਰਕਾਸ਼ ਵਿੱਚ ਆਪੇ ਬਲਾ, ਆਪ ਆਪਣਾ ਆਪਣੇ ਵਿੱਚੋਂ ਪ੍ਰਗਟਾਈਆ। ਜਿਸ ਨੇ ਸਤਿਗੁਰੂ ਨਾਨਕ ਨੂੰ ਕਿਹਾ, ਕਿਹਦਾ ਪ੍ਰਗਟਾਵਾ ਹੈ ਮਾਤ ਲੋਕ ਦੇ ਉੱਤੇ?
ਜਿਸ ਨੇ ਸਤਿਗੁਰੂ ਨਾਨਕ ਨੂੰ ਕਿਹਾ, ਜਾ ਸਤਨਾਮ ਨਾਲ ਸਭ ਦਾ ਕਰ ਭਲਾ, ਖੋਟੇ ਖਰੇ ਆਪਣੇ ਗਲੇ ਲਗਾਈਆ। ਗੋਬਿੰਦ ਨੂੰ ਕਿਹਾ, ਸ਼ਬਦ ਖੰਡੇ ਦਾ ਕਰਦੇ ਹੱਲਾ, ਸ਼ਬਦ ਖੰਡੇ ਦਾ ਕਰਦੇ ਹੱਲਾ, ਹਲਤ ਪਲਤ ਵਿੱਚ ਕੂੜੀ ਕਿਰਿਆ ਕਰ ਸੁਭਾਈਆ। ਮੇਰਾ ਪਿਆਰ ਵਾਲਾ ਤੇਰੇ ਨਾਲ ਬੱਝਾ ਪੱਲਾ, ਪੱਲੂ ਗੰਢ ਨਾ ਕੋਈ ਛਡਾਈਆ। ਤੂੰ ਫਿਰਨਾ ਜੰਗਲਾਂ ਜੂਹਾਂ ਵਿੱਚ ਥੱਲਾ, ਅਸਗਾਹਾਂ ਭੱਜਣਾ ਵਾਹੋ ਦਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ। ਸੱਚ ਦਾ ਮਿਸ਼ਨ ਨਾਨਕ ਦੀ ਧਾਰ, ਸੱਚ ਦਾ ਮਿਸ਼ਨ ਨਾਨਕ ਦੀ ਧਾਰ, ਗੋਬਿੰਦ ਗੋਬਿੰਦ ਦੀ ਧਾਰ, ਸਤਿਗੁਰ ਸ਼ਬਦ ਸ਼ਬਦ ਦੀ ਧਾਰ, ਪੁਰਖ ਅਕਾਲ, ਜਿਸ ਅਕਾਲ ਦਾ ਕਲਮਾ ਸਾਰੇ ਗਾਵਣ ਗਾਓਗਾ ਥਾਂ ਥਾਈਆਂ। ਸੋ ਇਸੇ ਤਰ੍ਹਾਂ ਸਾਹਿਬ ਦਸਵੇਂ ਪਾਤਸ਼ਾਹ ਦਾ ਹੁਕਮਨਾਮਾ ਸੁਣੀਏ। ਕੀ ਖੇਲ ਦੱਸਿਆ ਗੋਬਿੰਦ ਅੰਤਪੁਰੀ ਆਨੰਦ। ਅਨੰਦਪੁਰ ਸਾਹਿਬ ਕੀ ਭਜਨ ਕੀਤਾ ਦਸਵੇਂ ਪਾਤਸ਼ਾਹ ਨੇ। ਕੀ ਖੇਲ ਦੱਸਿਆ ਗੋਬਿੰਦ ਅੰਤਪੁਰੀ ਆਨੰਦ, ਸ਼ਬਦੀ ਧਾਰ ਦ੍ਰਿੜਾਈਆ। ਜਿਸ ਵੇਲੇ ਮੇਰੇ ਢਈਏ ਦਾ ਮੁੱਕਿਆ ਪੰਧ। ਕੀ ਕਿਹਾ ਦਸਵੇਂ ਪਾਤਸ਼ਾਹ ਨੇ ਕਿ ਜਦੋਂ ਮੇਰਾ ਢਾਈ ਸੌ ਸਾਲ ਖਤਮ ਹੋ ਗਏ, ਮੁੱਕਿਆ ਪੰਧ, ਅਗਲਾ ਅਗਲਾ ਬਰਸ ਬੁਝਾਈਆ। ਮੇਰੇ ਮਾਲਕ ਦਾ, ਮੇਰੇ ਸਾਹਿਬ ਦਾ ਇੱਕੋ ਹੋਣਾ ਛੰਦ, ਇੱਕੋ ਰੰਗ ਰੰਗਾਈਆ। ਜੋ ਸਭ ਦੀ ਟੁੱਟੀ ਲਵੇ ਗੰਢ, ਆਪਣੇ ਨਾਲ ਮਿਲਾਈਆ। ਖੁਸ਼ੀ ਕਰਕੇ ਬੰਦ ਬੰਦ ਬੰਦਨਾ ਇੱਕ ਸਮਝਾਈਆ। ਲੋਹਾਂ ਪੁਰੀਆਂ ਬ੍ਰਹਮੰਡਾਂ ਖੰਡਾਂ ਆਕਾਸ਼ਾਂ ਪਤਾਲਾਂ ਜਾਏ ਲੰਘ। ਲੋਹਾਂ ਪੁਰੀਆਂ ਬ੍ਰਹਮੰਡਾਂ ਖੰਡਾਂ ਆਕਾਸ਼ਾਂ ਪਤਾਲਾਂ ਜਾਏ ਲੰਘ, ਅੱਗੇ ਹੋ ਨਾ ਕੋਈ ਅਟਕਾਈਆ। ਚਾਰ ਕੁੰਟ ਦਹਿ ਦਿਸ਼ਾ ਛੱਡ ਕੇ ਇੱਕ ਦੁਆਰੇ ਇੱਕ ਸੇਜ ਤੇ ਪਲੰਗ, ਦੂਜਾ ਆਸਨ ਸੁਘਾਸਨ ਨਾ ਕੋਈ ਵਡਿਆਈਆ। ਸ਼ਬਦ ਅਗੰਮਾ ਬੋਲ ਜਨਾਏ ਗਮੇ ਦੰਦ। ਸੋ ਅੱਜ ਸਮਾਂ ਜੋ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਬਚਨ ਕੀਤਾ, ਉਸ ਸਮੇਂ ਦਾ ਅੱਜ ਦਰਸ਼ਨ ਕਰ ਰਹੇ ਹੋ। ਅਗੰਮਾ ਛੰਦ ਕੀ ਸੁਣ ਰਹੇ ਹੋ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਸੁਣ ਹੀ ਰਹੇ ਹੋ।
ਸ਼ਬਦ ਅਗੰਮਾ ਬੋਲ ਜਨਾਏ ਅਗੰਮੇ ਦੰਦ, ਬੱਤੀ ਦੰਦ ਨਾਲ ਸਿਫਤ ਸਲਾਹੀਆ। ਜਿਸ ਨੇ ਦੂਈ ਦੁਐਤੀ ਢਾਉਣੀ ਕੰਧ, ਕੰਧੀ ਬੈਠਾ ਡੇਰਾ ਲਾਈਆ। ਕੂੜੀ ਕਿਰਿਆ ਕਰਕੇ ਖੰਡ ਖੰਡ, ਖੰਡਾ ਨਾਮ ਦੇਣਾ ਖੜਕਾਈਆ। ਕਿਹੜਾ ਖੰਡਾ? ਨਾਮ ਦਾ ਖੰਡਾ ਨਾਮ ਦੇਣਾ ਖੜਕਾਈਆ। ਸੱਚਾ ਪ੍ਰੇਮ ਦੇਣਾ ਵੰਡ, ਹਰ ਹਿਰਦੇ ਆਪ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਭੇਦਾ ਆਪਣੇ ਵਿੱਚ ਛੁਪਾਈਆ। ਸਤਿਗੁਰੂ ਗੋਬਿੰਦ ਕਿਹਾ, ਚਾਰ ਵਰਨ ਅਠਾਰਾਂ ਵਰਨ, ਹਿੰਦੂ ਮੁਸਲਮ ਸਾਰੇ ਲਓ ਉਸ ਪੁਰਖ ਕਾਲ ਦੇ ਚਰਨਾਂ ਦੀ ਧੂੜੀ, ਜਿਹੜਾ ਆਦਿ ਜੁਗਾਦ ਜਨਮ ਮਰਨ ਵਿੱਚ ਕਦੇ ਨਾ ਆਈਆ। ਅਵਤਾਰ ਪੈਗੰਬਰੋ, ਆਪਣਾ ਆਪ ਕਦੇ ਨਾ ਕਰਿਓ ਮਸ਼ਹੂਰੀ, ਮਸ਼ਵਰੇ ਧੁਰ ਦੇ ਨਾਲ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ। ਸੱਚ ਦਾ ਮਿਸ਼ਨ ਗੋਬਿੰਦ ਸ਼ਬਦ, ਸੱਚਾ ਸੁੱਚਾ ਮਿਸ਼ਨ ਕਿਹੜਾ ਹੈ? ਗੋਬਿੰਦ ਦਾ ਸ਼ਬਦ। ਸੱਚ ਦਾ ਮਿਸ਼ਨ ਗੋਬਿੰਦ ਸ਼ਬਦ, ਸ਼ਬਦ ਸਤਿਗੁਰੂ ਦੋ ਜਹਾਨ ਜਗਤ ਚਲਾਈਆ। ਗੋਬਿੰਦ ਦਾ ਮਿਸ਼ਨ ਬੜਾ ਸੁਖਾਲਾ, ਸਭ ਨੂੰ ਗਿਆ ਜਨਾਈਆ। ਜਗਿਆਸੂਓ ਇੱਕੋ ਮੰਨ ਲੋ ਪੁਰਖ ਅਕਾਲ ਇਕੱਲਾ, ਦੂਜੇ ਸਤਿਗੁਰ ਦੀ ਲੋੜ ਰਹੇ ਨਾ ਰਾਈਆ। ਜੋ ਵਸੇ ਜਲਾਂ ਥਲਾਂ ਮਹਿਲ ਆਪਣਾ ਖੇਲ ਖਲਾਈਆ। ਜੋਤੀ ਧਾਰ ਸਭ ਦੇ ਅੰਦਰ ਅੱਲਾ, ਜੋਤੀ ਜਾਤਾ ਡਗਮਗਾਈਆ। ਸ਼ਬਦ ਸੰਦੇਸ਼ਾ ਧੁਰ ਦਰਗਾਹੋਂ ਰਿਆ ਘੱਲਾ, ਬਿਨ ਰਸਨਾ ਜਿਹਵਾ ਢੋਲਾ ਗਾਈਆ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੈ। ਆਓ ਹਰ ਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਹਾਂ। ਦਾਸ ਕੋਲੋਂ ਅਨੇਕ ਹੀ ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਗਲਤੀਆਂ ਨੂੰ ਮੁੱਖ ਰੱਖਦਾ ਹੋਇਆ ਦਾਸ ਆਪਣੇ ਸਤਿਗੁਰ ਪਾਸੋਂ, ਹਰ ਸੰਗਤ ਪਾਸੋਂ ਮਾਫੀ ਦਾ ਜਾਚਕ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।